ਉਹ ਯਾਰ, ਸਿਟੀ ਵਾਲਿਆਂ ਨੇ ਕਰਨਾ ਨਾ, ਦਿਹਾਤੀ ਨੇ ਥੋੜ੍ਹੀ ਕਰਨਾ ਹੈਗਾ, ਕਿਉਂਕਿ ਉਹਨਾਂ ਦੇ ਕਹਿਣ ਤੇ ਕਰਦੇ ਆ ਉਹ। ਅਸੀਂ ਤਾਂ ਪ੍ਰਾਈਵੇਟ ਪ੍ਰਾਈਵੇਟ ਕਰਾ ਦਿੰਦੇ ਕਿਤੇ ਵੀ ਕਰਾਉਣਾ ਕਿਤੇ।
ਕੀਤੀ ਸੀ।
ਕਾਹਦੀ?
ਪਰਸੋਂ ਜੋ ਕਾਲ ਕੀਤਾ ਤੁਹਾਨੂੰ ਇੱਕ ਅਜਨਾਲੇ ਦਾ ਮਾਮਲਾ ਸੀਗਾ।
ਦੋ ਯਾਰ, ਵਿਚਕਾਰ ਕਰ ਦੋ ਨਾ। ਉਹ 2 ਮਿੰਟ ਰੁਕ ਜਾਓ, 2 ਮਿੰਟ ਰੁਕ ਜਾਓ।
ਛੱਡ ਦੇ ਸੰਗਲੋਂ ਦੇ ਦੇ।
ਹੋਰ ਪਿੱਛੇ ਨੂੰ। ਸਰ, ਇਹਨਾਂ ਨੂੰ
ਹਾਂ, ਪਤਾ ਕੀ ਹੈ, ਫੋਟੋ ਇੱਕੋ ਹੀ ਲੱਗਣੀ, ਤਿੰਨ ਚਾਰ ਫੋਟੋਆਂ ਕਿਸੇ ਨੇ ਨਾ ਲਾ ਦੋ।
ਅੱਜ ਦੀ ਜਿਹੜੀ ਇਹ ਪੀਸੀ ਹੈ, ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਤਿੰਨ ਵੱਖ-ਵੱਖ ਮਸਲਿਆਂ ਦੇ ਵਿੱਚ ਕੁੱਲ 9 ਦੋਸ਼ੀਆਂ ਦੀ ਗ੍ਰਿਫਤਾਰੀ ਤੇ 4 ਕਿਲੋ ਦੇ ਕਰੀਬਨ ਹੈਰੋਇਨ ਦੀ ਰਿਕਵਰੀ, 10 ਲੱਖ ਰੁਪਏ ਡਰੱਗ ਮਨੀ, ਪਿਸਟਲ ਦੀ ਰਿਕਵਰੀ, ਇਸ ਦੇ ਨਾਲ ਹੀ ਜਿਹੜੀ ਹੈ ਇੱਕ ਗੱਡੀ ਵਰਨਾ ਅਤੇ ਮੋਟਰਸਾਈਕਲ ਦੀ ਜਿਹੜੀ ਰਿਕਵਰੀ ਹੋਈ ਹੈ, ਉਸ ਦੇ ਸੰਦਰਭ 'ਚ ਕੀਤੀ ਜਾ ਰਹੀ ਹੈ। ਪਹਿਲਾ ਜਿਹੜਾ ਕੇਸ ਹੈ, ਉਹ ਪੁਲਿਸ ਸਟੇਸ਼ਨ ਘਰਿੰਡੇ ਦਾ ਹੈ, ਜਿੱਥੇ ਇੱਕ ਇਨਫੋਰਮੇਸ਼ਨ ਦੇ ਬੇਸ ਤੇ, ਸੀਕ੍ਰੇਟ ਇਨਫੋਰਮੇਸ਼ਨ ਦੇ ਬੇਸ ਤੇ ਜਿਹੜਾ ਹੈ ਤਿੰਨ ਵਿਅਕਤੀਆਂ ਦੀ ਗ੍ਰਿਫਤਾਰੀ ਹੋਈ ਹੈ, ਜਿਹਦੇ ਵਿੱਚ ਅੰਮ੍ਰਿਤਪਾਲ ਸਿੰਘ ਉਰਫ ਅੰਮ੍ਰਿਤ, ਜੋ ਕਿ ਚੋਹਲਾ ਸਾਹਿਬ, ਜ਼ਿਲ੍ਹਾ ਤਰਨਤਾਰਨ ਦਾ ਰਿਹਾਇਸ਼ੀ ਹੈ, ਉਸ ਦੇ ਨਾਲ ਹੀ ਉਸ ਦਾ ਇੱਕ ਸਾਥੀ ਮਨਦੀਪ ਸਿੰਘ ਉਰਫ ਮੈਂਡੀ, ਜਿਹੜਾ ਮਕਬਰੇ ਵਾਲੀ ਗਲੀ ਪੱਟੀ, ਜ਼ਿਲ੍ਹਾ ਤਰਨਤਾਰਨ ਦਾ ਰਿਹਾਇਸ਼ੀ ਹੈ। ਇਸ ਦੇ ਨਾਲ ਹੀ ਇਸ ਦਾ ਤੀਸਰਾ ਜਿਹੜਾ ਇਹਨਾਂ ਦਾ ਸਾਥੀ ਸੀ ਮਾਧਵ ਸ਼ਰਮਾ, ਜੋ ਕਿ ਰਾਜਸਥਾਨ ਦਾ ਰਿਹਾਇਸ਼ੀ ਹੈ। ਇਹਨਾਂ ਤਿੰਨਾਂ ਨੂੰ ਵਰਨਾ ਗੱਡੀ ਸਮੇਤ 10 ਲੱਖ ਦੀ ਜਿਹੜੀ ਹੈ ਡਰੱਗ ਮਨੀ ਤੇ 500 ਗ੍ਰਾਮ ਹੈਰੋਇਨ ਦੇ ਨਾਲ ਜਿਹੜਾ ਹੈ ਫੜਿਆ ਗਿਆ ਸੀ। ਉਸ ਤੋਂ ਬਾਅਦ ਜਿਹੜੀ ਹੈ ਇਸ ਕੇਸ ਨੂੰ ਘਰਿੰਡਾ ਥਾਣੇ ਵਿਖੇ ਰਜਿਸਟਰ ਕੀਤਾ ਗਿਆ। FIR number 26 4/2/2025 ਇਹ ਘਰਿੰਡਾ ਥਾਣੇ ਦਰਜ ਹੋਈ ਹੈ। ਉਸ ਤੋਂ ਬਾਅਦ ਜਿਹੜੀ ਹੈ ਤਫਤੀਸ਼ ਸਾਡੀ ਜਦੋਂ ਚਾਲੂ ਹੁੰਦੀ ਹੈ, ਉਸ ਦੇ ਵਿੱਚ ਜਿਹੜੀਆਂ ਚੀਜ਼ਾਂ ਸਾਹਮਣੇ ਆਈਆਂ, ਬੜੀਆਂ ਸੈਂਸੇਸ਼ਨਲ ਤੇ ਰਿਵੀਲਿੰਗ ਸਨ। ਇਹ ਅੰਮ੍ਰਿਤਪਾਲ ਸਿੰਘ ਜਿਹੜਾ ਉਰਫ ਅੰਮ੍ਰਿਤ ਹੈ, ਜੋ ਕਿ ਫੌਜ ਦੇ ਵਿੱਚ ਇਹ ਲੱਗਿਆ ਹੋਇਆ ਹੈ ਤੇ ਉੱਥੇ ਇਸ ਦੀ ਜਿਹੜੀ ਇਸ ਟਾਈਮ ਜਿਹੜੀ ਪੋਸਟਿੰਗ ਹੈ, ਉਹ ਨਾਸਿਕ ਹੈ ਤੇ ਛੁੱਟੀ ਤੇ ਆਇਆ ਹੋਇਆ ਸੀ ਤੇ ਜਦੋਂ ਸਮੇਤ ਗੱਡੀ ਅਤੇ ਇਹਨਾਂ ਦੇ ਸਾਥੀਆਂ ਦੇ ਨਾਲ ਇਹਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਇਹਨਾਂ ਕੋਲੋਂ ਹੈਰੋਇਨ ਦੀ ਰਿਕਵਰੀ ਹੋਈ, ਡਰੱਗ ਮਨੀ ਇਹਨਾਂ ਤੋਂ ਮਿਲੀ ਤੇ ਜੋ ਇਹਨਾਂ ਦੇ ਫੋਨਸ ਅਸੀਂ ਕਾਬੂ ਕੀਤੇ ਤੇ ਉਹਨਾਂ ਦੀ ਜਿਹੜੀ ਅਸੀਂ ਜਿਹੜੀ ਜਾਂਚ ਕਰਵਾਈ, ਉਹਦੇ ਵਿੱਚ ਬੜੇ ਰਿਵੀਲਿੰਗ ਫੈਕਟ ਸਾਹਮਣੇ ਆਏ ਨੇ। ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਜਿਹੜੀ ਹੈ, ਇਹਨਾਂ ਦੇ ਚੌਥੇ ਸਾਥੀ ਜੋ ਕਿ ਰਾਜਵੀਰ ਸਿੰਘ ਹੈ, ਉਹਦੇ ਵੱਲ ਉਹਦੀ ਜਿਹੜੀ ਇਨਵੋਲਵਮੈਂਟ ਹੈ, ਉਹਦੇ ਵੱਲ ਕਾਫੀ ਇਸ਼ਾਰਾ ਕਰਦੀ ਹੈ। ਅਸੀਂ ਆਰਮੀ ਦੇ ਟੱਚ ਵਿੱਚ ਆ ਤੇ ਇਸ ਦੇ ਸੰਬੰਧ ਜਿਹੜਾ ਆਰਮੀ ਨੂੰ ਰਾਜਵੀਰ ਸਿੰਘ ਦੇ ਬਾਰੇ ਪੂਰੀ ਇਨਫੋਰਮੇਸ਼ਨ ਦਿੱਤੀ ਗਈ ਹੈ। ਹਰੇਕ ਵਿਅਕਤੀ ਜੋ ਕਿ ਇਸ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ, ਉਸ ਦਾ ਆਪਣਾ ਆਪਣਾ ਰੋਲ ਸੀ। ਜਿਵੇਂ ਕਿ ਅੰਮ੍ਰਿਤਪਾਲ ਤੇ ਰਾਜਵੀਰ ਦੋਨੋਂ ਫੌਜ 'ਚ ਹੋਣ ਕਾਰਨ ਇੱਕ ਦੂਜੇ ਦੇ ਟੱਚ ਵਿੱਚ ਸਨ। ਅੰਮ੍ਰਿਤਪਾਲ ਦਾ ਜਿਹੜਾ ਗੁਆਂਢੀ ਹੈ ਮਨਦੀਪ ਸਿੰਘ, ਜਿਹਨੂੰ ਕਿ ਅੰਮ੍ਰਿਤਪਾਲ ਨੇ ਜਿਹੜਾ ਹੈ ਇਨਫਲੂਐਂਸ ਕਰਕੇ ਆਪਣੇ ਨਾਲ ਆਪਣੇ ਟੋਲੀ 'ਚ ਸ਼ਾਮਲ ਕੀਤਾ। ਉਸ ਤੋਂ ਬਾਅਦ ਜਿਹੜਾ ਮਾਧਵ ਸ਼ਰਮਾ ਹੈ, ਜੋ ਕਿ ਹਵਾਲੇ ਦੇ ਨਾਲ ਇਸ ਪੂਰੇ ਡਰੱਗ ਨੈਟਵਰਕ ਨੂੰ ਜਿਹੜਾ ਹੈ ਪੈਸੇ ਦਾ ਜਿਹੜਾ ਆਦਾਨ ਪ੍ਰਦਾਨ ਹੈ ਉਹ ਹੁੰਦਾ ਸੀ, ਜੋ ਬਾਹਰ ਹੁੰਦਾ ਸੀ, ਉਹਨੂੰ ਉਹ ਨੇਪਰੇ ਚੜਾਉਂਦਾ ਸੀ। ਸੋ ਮਾਧਵ ਸ਼ਰਮਾ ਜੋ ਕਿ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਜਿਹੜਾ ਕਰਦਾ ਸੀ, ਅੰਮ੍ਰਿਤਪਾਲ ਅਤੇ ਮਨਦੀਪ ਜੋ ਕਿ ਇਸ ਕਨਸਾਈਨਮੈਂਟ ਨੂੰ ਲੈ ਕੇ ਜਾ ਰਹੇ ਸੀ ਤੇ ਨਾਲ ਹੀ ਵੱਖੋ ਵੱਖਰੀਆਂ ਜਿਹੜੀਆਂ ਇਹਨਾਂ ਦੇ ਜਿਹੜੇ ਗੇੜੇ ਨੇ ਅਲੱਗ-ਅਲੱਗ ਖੇਪਾਂ ਨੂੰ ਲਿਆਉਣ ਦੇ ਤੇ ਇੱਥੋਂ ਲੈ ਕੇ ਜਾਣ ਦੇ, ਉਹ ਜਿਹੜੇ ਹੈ ਉਹਨਾਂ ਬਾਰੇ ਇਹਨਾਂ ਦੀ ਪੁੱਛਗਿੱਛ ਕੀਤੀ ਜਾ ਰਹੀ ਹੈ। ਸਭ ਤੋਂ ਜ਼ਿਆਦਾ ਰਿਵੀਲਿੰਗ ਫੈਕਟਸ ਸਾਹਮਣੇ ਆਏ ਨੇ ਕਿ ਅੰਮ੍ਰਿਤਪਾਲ ਸਿੰਘ ਉਰਫ ਅੰਮ੍ਰਿਤ ਤੇ ਰਾਜਵੀਰ ਸਿੰਘ ਜੋ ਕਿ ਆਰਮੀ ਦੇ ਸਰਵਿੰਗ ਮੁਲਾਜ਼ਮ ਨੇ, ਉਹਨਾਂ ਵੱਲੋਂ, ਕਿਉਂਕਿ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਇਹ ਚੀਜ਼ ਸਾਹਮਣੇ ਆਈ ਹੈ ਕਿ ਇਹਨਾਂ ਦੇ ਫੋਨਸ ਦੇ ਵਿੱਚ ਕੁਝ ਐਦਾਂ ਐਦਾਂ ਦੀਆਂ ਜਿਹੜੀਆਂ ਹੈ ਸੈਂਸਿਟਿਵ ਇਨਫੋਰਮੇਸ਼ਨ ਮਿਲੀ ਹੈ, ਜੋ ਕਿ ਇਹਨਾਂ ਨੇ ਪਾਕਿਸਤਾਨੀ ਨੰਬਰਾਂ ਤੇ ਸ਼ੇਅਰ ਕੀਤੀ ਹੋਈ ਹੈ। ਸੋ ਇਸ ਤਰੀਕੇ ਨਾਲ ਅਫੀਸ਼ੀਅਲ ਸੀਕ੍ਰੇਟਸ ਐਕਟ ਵੀ ਜਿਹੜਾ ਹੈ ਉਹ ਵੀ ਅਸੀਂ ਇਨਵੋਕ ਕੀਤਾ ਹੈ ਤੇ ਫਰਦਰ ਜਿਹੜੀ ਹੈ ਪੁੱਛਗਿੱਛ ਉਹ ਜਾਰੀ ਹੈ। ਤੇ ਰਾਜਵੀਰ ਦੇ ਮੁਤੱਲਕ ਜਿਹੜਾ ਹੈ ਆਰਮੀ ਦੇ ਨਾਲ ਸਾਡਾ ਤਾਲਮੇਲ ਬਣਿਆ ਹੋਇਆ ਤੇ ਜਲਦੀ ਉਹਨੂੰ ਵੀ ਅਸੀਂ ਗ੍ਰਿਫਤਾਰ ਕਰ ਲਾਂਗੇ। ਇੱਕ ਦੂਜੇ ਕੇਸ ਦੇ ਵਿੱਚ
ਥਾਣਾ ਇਹ ਜਿਹੜਾ ਆਰਮੀ ਦੇ ਤੁਸੀਂ ਕਹਿ ਰਹੇ ਸੀ ਦੋਵੇਂ ਜਵਾਨ ਸੀ, ਇਹਨਾਂ ਦੀ ਇਨਵੋਲਵਮੈਂਟ ਜਿਹੜੀ ਆ ਪਾਕਿਸਤਾਨ ਆਰਮੀ ਦੇ ਨਾਲ ਵੀ ਹੋ ਸਕਦੀ ਹੈ, ਕਿਉਂਕਿ ਇਹ ਬਾਰਡਰ ਤੇ ਰਹੇ ਨੇ ਅੱਗੇ।
ਬੇਸਿਕਲੀ ਇਹਨਾਂ ਵੱਲੋਂ ਜਿਹੜਾ ਹੈ ਜਿਵੇਂ ਰਾਜਵੀਰ ਦਾ ਰੋਲ ਜੋ ਹੈ ਬੜਾ ਪ੍ਰੋਮੀਨੈਂਟਲੀ ਉੱਭਰ ਕੇ ਸਾਹਮਣੇ ਆ ਰਿਹਾ ਹੈ। ਰਾਜਵੀਰ ਜੋ ਹੈ ਮਾਧਵ ਸ਼ਰਮਾ ਅੰਮ੍ਰਿਤਪਾਲ ਦੇ ਟੱਚ ਵਿੱਚ ਸੀਗਾ।
ਰਾਜਵੀਰ ਵੱਲੋਂ ਅੰਮ੍ਰਿਤਪਾਲ ਨੂੰ ਜਿਹੜਾ ਹੈ, ਜਦੋਂ ਇਹ ਉਹਦੇ ਕੋਲ ਉੱਥੇ ਨਾਸਿਕ ਵਗੈਰਾ ਆਉਂਦੇ ਜਾਂਦੇ ਰਹਿੰਦੇ ਸੀ, ਉੱਥੇ ਇਹਨੇ ਪਾਕਿਸਤਾਨੀ ਸਮਗਲਰਸ ਦੇ ਟੱਚ ਵਿੱਚ ਲੈ ਕੇ ਗਿਆ, ਉਹ ਨੰਬਰਸ ਐਕਸਚੇਂਜ ਕਰਵਾਏ। ਉਸ ਤੋਂ ਬਾਅਦ ਇਹਨਾਂ ਦਾ ਕੰਮ ਸ਼ੁਰੂ ਹੋ ਗਿਆ। ਅੰਮ੍ਰਿਤਪਾਲ ਨੇ ਆਪਣੇ ਗੁਆਂਢੀ ਜੋ ਮਨਦੀਪ ਹੈ, ਉਹਨੂੰ ਆਪਣੇ ਇਨਫਲੂਐਂਸ 'ਚ ਲੈ ਕੇ ਆ ਕੇ ਉਸ ਨੂੰ ਆਪਣੇ ਨੈਟਵਰਕ ਦਾ ਇੱਕ ਪਾਰਟ ਬਣਾਇਆ ਤੇ ਜਿਹੜੇ ਇਹ ਦੋਨੋਂ ਹੈ, ਇਕੱਠੇ ਕੰਮ ਕਰਨ ਲੱਗ ਗਏ। ਜਿਹੜਾ ਮਾਧਵ ਸ਼ਰਮਾ ਹੈ, ਜੋ ਕਿ ਰਾਜਸਥਾਨ ਦਾ ਰਿਹਾਇਸ਼ੀ ਹੈ, ਇਹਨਾਂ ਨੇ ਇਹਨੂੰ ਇਨਵੋਲਵ ਕੀਤਾ, ਜੋ ਕਿ ਪੈਸੇ ਦੀ ਜਿਹੜੀ ਟ੍ਰਾਂਜੈਕਸ਼ਨ ਹੈ, ਹਵਾਲੇ ਦੇ ਰਾਹੀਂ ਜਿਹੜਾ ਹੈ ਸਮਗਲਰਸ ਨੂੰ ਉਹ ਬਾਈ ਡਿਫਰੈਂਟ ਚੈਨਲਸ ਜਿਹੜਾ ਹੈ ਉਹ ਪੁੱਜਦੀ ਕਰਦਾ ਸੀ।
ਕਿੰਨੀ ਦੇਰ ਤੋਂ ਸਰ ਇਹ ਆਪਸ ਦੇ ਵਿੱਚ ਲਿੰਕ 'ਚ ਸੀ?
ਬੇਸਿਕਲੀ ਜੋ ਹੈ, ਜਿਵੇਂ ਤੁਸੀਂ ਦੇਖੋਗੇ, ਅੰਮ੍ਰਿਤਪਾਲ ਸਿੰਘ ਉਰਫ ਜਿਹੜਾ ਅੰਮ੍ਰਿਤ ਹੈ, ਇਹ 2014 ਦਾ ਭਰਤੀ ਹੈ। ਸੋ ਉਸ ਤੋਂ ਬਾਅਦ ਜਿਹੜਾ ਹੈ ਰਾਜਵੀਰ ਦੇ ਜਦੋਂ ਇਹ ਕੰਟੈਕਟ ਦੇ ਵਿੱਚ ਆਇਆ, ਆਲਮੋਸਟ 2-3 ਸਾਲ ਬਾਅਦ ਇਹ ਕੰਟੈਕਟ 'ਚ ਆ ਗਿਆ ਸੀ, ਜੋ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਸ਼ੋਅ ਕਰਦੀ ਹੈ। ਉਸ ਤੋਂ ਬਾਅਦ ਜਦੋਂ ਉਹਦੇ ਟੱਚ ਵਿੱਚ ਆ ਗਿਆ ਤਾਂ ਇਹਨਾਂ ਦੋਨਾਂ ਨੇ, ਕਿਉਂਕਿ ਰਾਜਵੀਰ ਦੇ ਕੋਲ ਉਹ ਸਾਰੇ ਨੰਬਰ ਵਗੈਰਾ ਪਹਿਲਾਂ ਹੀ ਸੀ, ਤੇ ਉਹ ਇਹਨੇ ਇਹਦੇ ਨਾਲ ਸ਼ੇਅਰ ਕੀਤੇ। ਉਹ ਸ਼ੇਅਰ ਕਰਨ ਤੋਂ ਬਾਅਦ ਜਿਹੜਾ ਹੈ ਅੰਮ੍ਰਿਤਪਾਲ ਨੇ ਆਪਣਾ ਕੰਮ ਸ਼ੁਰੂ ਕਰ ਦਿੱਤਾ। ਉਸ ਤੋਂ ਬਾਅਦ ਜਦੋਂ ਵੀ ਇੱਦਾਂ ਦੀ ਕੋਈ ਨਾ ਕੋਈ ਇੱਦਾਂ ਦੀ ਕੋਈ ਨਾਰਕੋਟਿਕਸ ਦੀ ਜਿਹੜੀ ਹੈ ਖੇਪ ਜਿਹੜੀ ਆਉਂਦੀ ਸੀ, ਉਹ ਫਰਦਰ ਅੱਗੇ ਇਹ ਟਰਾਂਸਪੋਰਟ ਕਰਦੇ ਸੀ। ਮਾਧਵ ਸ਼ਰਮਾ ਦੇ ਰਾਹੀਂ ਜਿਹੜੀ ਹੈ ਫਾਈਨੈਂਸ਼ੀਅਲ ਜਿਹੜੀ ਹੈ ਚੈਨਲਸ ਦੇ ਥਰੂ ਉਹ ਟ੍ਰਾਂਜੈਕਸ਼ਨ ਨੂੰ ਪੂਰਾ ਕਰਦੇ ਸੀ।
ਸਰ, ਕਿੰਨੀਆਂ ਸਰ ਕਨਸਾਈਨਮੈਂਟ ਹਾਲੇ ਤੱਕ ਇਹਨਾਂ ਨੇ ਡਿਲੀਵਰ ਕੀਤੀਆਂ ਜਾਂ ਐਕਸੈਪਟ ਕੀਤੀਆਂ ਜਾਂ
ਇਹ ਪ੍ਰੀਲਿਮ ਇਨਵੈਸਟੀਗੇਸ਼ਨ ਚੱਲ ਚੱਲ ਰਹੀ ਹੈ ਜੀ। ਇਨਵੈਸਟੀਗੇਸ਼ਨ ਜਿੰਨਾ ਸਾਹਮਣੇ ਆਇਆ, ਉਸ ਦੇ ਮੁਤਾਬਕ ਇਹਨਾਂ ਨੇ ਕਾਫੀ ਖੇਪਾਂ ਜਿਹੜੀਆਂ ਹੈ ਇਸ ਤਰੀਕੇ ਦੇ ਨਾਲ ਜਿਹੜੀਆਂ ਟਰਾਂਸਪੋਰਟ ਕੀਤੀਆਂ ਨੇ ਤੇ ਹੋਰ ਜਿਹੜੇ ਹੈ ਡੀਪਲੀ ਜਿਹੜਾ ਹੈ ਇਹਨੂੰ ਇੰਟਰੋਗੇਟ ਕੀਤਾ ਜਾਵੇਗਾ।
ਇਹਨਾਂ ਦੀ ਪ੍ਰਾਪਰਟੀ ਦੀ ਜਾਂਚ ਕੀਤੀ ਗਈ ਸਰ?
ਸਾਰਾ ਕੀਤਾ ਜਾਏਗਾ, ਕਿਉਂਕਿ ਅਜੇ ਕੱਲ੍ਹ ਹੀ ਜਿਵੇਂ ਗ੍ਰਿਫਤਾਰੀ ਹੋਈ ਹੈ, ਇਹਨਾਂ ਦੀ ਇਨਵੈਸਟੀਗੇਸ਼ਨ ਤੇ ਇੰਟਰੋਗੇਸ਼ਨ ਚੱਲ ਰਹੀ ਹੈ। ਅਲੱਗ-ਅਲੱਗ ਪਹਿਲੂਆਂ ਤੇ ਜਾਂਚ ਕੀਤੀ ਜਾ ਰਹੀ ਹੈ, ਕਿਉਂਕਿ ਇਹ ਵੱਖੋ ਵੱਖਰੀ, ਜਿਵੇਂ ਤੁਸੀਂ ਦੇਖੋਗੇ ਅੰਮ੍ਰਿਤਪਾਲ ਸਿੰਘ ਉਰਫ ਅੰਮ੍ਰਿਤ, ਇਹ ਇੰਡੀਆ ਦੇ ਵਿੱਚ ਕਾਫੀ ਜਗ੍ਹਾ ਇਹਦੀ ਪੋਸਟਿੰਗ ਰਹੀ ਹੈ। ਅਸਾਮ, ਦੇਹਰਾਦੂਨ, ਅਖਨੂਰ ਆਦਿ ਜਗ੍ਹਾ ਤੇ ਇਹ ਪੋਸਟਡ ਰਿਹਾ ਹੈ। ਇਸ ਤੋਂ ਇਲਾਵਾ ਜਿਹੜਾ ਹੈ ਇਹ ਰਾਜਵੀਰ ਨੂੰ ਟਾਈਮ ਟੂ ਟਾਈਮ ਮਿਲਦਾ ਰਿਹਾ। ਸੋ ਬੇਸਿਕਲੀ ਜਿਹੜਾ ਰਾਜਵੀਰ ਦਾ ਰੋਲ ਹੈ, ਉਹ ਇਹਨਾਂ ਸਾਰਿਆਂ ਨੂੰ ਜਿਹੜਾ ਹੈ ਕੋਆਰਡੀਨੇਸ਼ਨ ਵਾਲਾ ਰੋਲ ਹੈ। ਉਹ ਅੰਮ੍ਰਿਤਪਾਲ ਸਿੰਘ ਉਰਫ ਅੰਮ੍ਰਿਤ, ਮਨਦੀਪ ਸਿੰਘ ਜੋ ਕਿ ਇਹਦਾ ਗੁਆਂਢੀ ਹੈ, ਉਸ ਤੋਂ ਬਾਅਦ ਮਾਧਵ ਸ਼ਰਮਾ, ਕਿਉਂਕਿ ਤਿੰਨੋਂ ਜਿਹੜੇ ਹੈਗੇ ਆ ਉਸ ਗੱਡੀ ਦੇ ਵਿੱਚ ਇਹਨਾਂ ਦੀ ਜਿਹੜੀ ਹੈ ਅਕਿਊਜ਼ ਦੀ ਜਿਹੜੀ ਗ੍ਰਿਫਤਾਰੀ ਹੋਈ ਸਣੇ ਗੱਡੀ। ਸੋ ਇਹ ਸਾਰੇ ਜਿਹੜੇ ਹੈ ਆਪਣਾ ਆਪਣਾ ਰੋਲ ਉਸ ਤਰੀਕੇ ਨਾਲ ਨਿਭਾ ਰਹੇ ਸੀ ਤੇ ਜਿਵੇਂ ਕਿ ਇਹ ਸਰਵਿੰਗ ਆਰਮੀ ਅਫੀਸ਼ੀਅਲਸ ਨੇ ਤੇ ਉਹ ਆਰਮੀ ਦੇ ਵਿੱਚ ਲੱਗੇ ਹੋਏ ਨੇ, ਇਹਨਾਂ ਦਾ ਜੋ ਰੋਲ ਹੈ, ਕਿਉਂਕਿ ਸੀਕ੍ਰੇਟ ਇਨਫੋਰਮੇਸ਼ਨ, ਸੈਂਸਿਟਿਵ ਇਨਫੋਰਮੇਸ਼ਨ ਜਿਹੜੀ ਹੈ ਇਹਨਾਂ ਦੇ ਫੋਨਸ ਦੇ ਵਿੱਚ ਮਿਲੀ ਹੈ, ਕੁਝ ਪਾਕਿਸਤਾਨੀ ਨੰਬਰਸ ਤੇ ਇਹ ਜਿਹੜੀ ਇਨਫੋਰਮੇਸ਼ਨ ਉਹ ਸ਼ੇਅਰ ਵੀ ਹੋਈ ਹੈ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈ ਬੜੀ ਬਰੀਕੀ ਦੇ ਨਾਲ ਜਿਹੜੀ ਹੈ ਇਨਵੈਸਟੀਗੇਟ ਕੀਤੀਆਂ ਜਾ ਰਹੀਆਂ ਨੇ।
ਪਰ ਆਰਮੀ ਦੇ ਸ਼ੱਕ ਦੇ ਘੇਰੇ ਵਿੱਚ ਨਹੀਂ ਆਏ ਜੀ ਫਿਲਹਾਲ ਤੱਕ?
ਆਉਣ ਵਾਲੇ ਟਾਈਮ 'ਚ ਲੱਗਦਾ ਹੋਰ ਵੀ
ਅਜੇ ਤੱਕ ਇੱਦਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ ਕਿ ਕਦੇ ਇਹਨਾਂ ਨੂੰ ਇਸ ਤਰੀਕੇ ਦੇ ਨਾਲ ਆਰਮੀ ਵੱਲੋਂ ਪੁੱਛਗਿੱਛ ਕੀਤੀ ਗਈ ਹੋਵੇ, ਕਿਉਂਕਿ ਜਿਹੜਾ ਅੰਮ੍ਰਿਤਪਾਲ ਸਿੰਘ ਅੰਮ੍ਰਿਤ ਹੈ, ਉਹ ਵੀ ਤੁਸੀਂ ਦੇਖੋਗੇ ਇਸ ਟਾਈਮ ਛੁੱਟੀ ਤੇ ਸੀਗਾ, ਉਹ ਛੁੱਟੀ ਤੇ ਆਇਆ ਹੋਇਆ ਸੀ ਤੇ ਇਸ ਐਕਟੀਵਿਟੀ ਦੇ ਵਿੱਚ ਇਹ ਇਨਵੋਲਵ ਰਿਹਾ ਤੇ ਇਹ ਉਦੋਂ ਹੀ ਕਾਬੂ ਆਇਆ। ਸੋ ਆਰਮੀ ਦੇ ਨਾਲ ਅਸੀਂ ਜਿਹੜਾ ਹੈ ਰਾਬਤਾ ਕਰਿਆ ਹੋਇਆ, ਇਹਨਾਂ ਦੇ ਵੇਅਰ ਅਬਾਊਟਸ ਪਹਿਲਾਂ ਕੀ ਰਹੇ ਨੇ, ਕੀ ਇਹਨਾਂ ਦੀ ਐਕਟੀਵਿਟੀਜ਼ ਰਹੀਆਂ ਨੇ, ਉਹ ਸਾਰੀਆਂ ਜਿਹੜੀਆਂ ਸ਼ੇਅਰ ਕੀਤੀਆਂ ਜਾ ਰਹੀਆਂ ਨੇ।
ਸਰ, ਇਹਨਾਂ ਕੋਲ ਇੱਕ ਮਸ਼ੀਨ ਫੜੀ ਗਈ ਹੈ, ਲੱਗਦਾ ਨਹੀਂ ਇਹ ਪੇਮੈਂਟ ਥੋੜੀ ਫੜੀ ਗਈ, ਹੋਰ ਵੀ ਫੜੀ ਜਾ ਸਕਦੀ ਹੈ?
ਬਿਲਕੁਲ ਜੀ, ਇਹ ਬਿਲਕੁਲ ਜੀ, ਜੋ ਸਾਡੇ ਵੱਲੋਂ ਇਹ ਰਿਕਵਰੀ ਹੋਈ ਹੈ, ਅਸੀਂ ਇਹ ਵੀ ਇਹਦੇ ਵਿੱਚ ਜਿਹੜੀ ਹੈ ਇਨਵੈਸਟੀਗੇਟ ਕਰ ਰਹੇ ਹਾਂ, ਕਿਉਂਕਿ ਤੁਸੀਂ ਦੇਖਿਆ ਹੋਣਾ ਛੋਟੇ ਨੋਟ ਜਿਹੜੇ ਹੈਗੇ ਆ, ਕਾਫੀ ਜਿਹੜੇ ਹੈਗੇ ਉਹਨਾਂ ਦੀ ਮਾਤਰਾ, ਨੰਬਰ ਆਫ ਜਿਹੜੇ ਕਰੰਸੀ ਨੋਟਸ ਨੇ ਇਨ ਸਮਾਲ ਡਿਨੋਮੀਨੇਸ਼ਨ, ਉਹ ਜ਼ਿਆਦਾ ਨੇ।
ਕਰੋੜਾਂ ਰੁਪਇਆ ਗਿਣਨ ਨੂੰ ਮਸ਼ੀਨ।
ਸੋ ਕਿਤੇ ਨਾ ਕਿਤੇ ਜੋ ਹੈ ਇਹ ਜਿਹੜੀ ਇਹ ਅਮਾਉਂਟ ਹੈ ਉਹਨੂੰ ਗਿਣਨ ਵਾਸਤੇ ਜਿਹੜਾ ਹੈ ਇਹ ਮਸ਼ੀਨ ਦੀ ਵਰਤੋਂ ਹੁੰਦੀ ਸੀ। ਇਸ ਤੋਂ ਇਲਾਵਾ
ਸਰ, ਲੱਗਦਾ ਨਹੀਂ ਬਹੁਤ ਜ਼ਿਆਦਾ ਸਿਕਿਉਰਿਟੀ ਲੈਪਸ ਨੇ ਇਹਦੇ ਵਿੱਚ, ਕਿਉਂਕਿ ਆਰਮੀ ਦੇ ਵਿੱਚ ਰਹਿ ਕੇ ਇਸ ਤਰ੍ਹਾਂ ਦਾ ਜਿਹੜਾ ਕੋਈ ਕੰਮ ਕਰਦਾ, ਉਹਦੇ ਤੇ ਸਪੈਸ਼ਲ ਜਿਹੜੀ ਹੈ ਨਿਗਰਾਨੀ ਰੱਖੀ ਜਾਣੀ ਚਾਹੀਦੀ ਹੈ, ਕਿਉਂਕਿ ਆਪਣਾ ਵੀ ਉਹਨਾਂ ਦਾ ਕੰਮ ਕਰਦਾ ਆਈਟੀਆਰ ਜਿਹੜਾ ਹੈ।
ਨਹੀਂ, ਇੰਟੈਲੀਜੈਂਸ ਵਿੰਗ ਆਪਣਾ ਵੀ ਆਰਮੀ ਦਾ ਕੰਮ ਕਰਦਾ ਇਹਨਾਂ ਦਾ।
ਦੇਖੋ ਜੀ, ਅਸੀਂ ਟਾਈਮ ਟੂ ਟਾਈਮ ਜਦੋਂ ਵੀ ਸਾਡੇ ਧਿਆਨ ਦੇ ਵਿੱਚ ਕੋਈ ਵੀ ਇੱਦਾਂ ਦੀ ਗੱਲ ਸਾਹਮਣੇ ਆਉਂਦੀ ਹੈ, ਅਸੀਂ ਆਰਮੀ ਇੰਟੈਲੀਜੈਂਸ ਦੇ ਨਾਲ, ਆਪਣੀ ਇੰਟੈਲੀਜੈਂਸ ਦੇ ਨਾਲ ਪੂਰਾ ਜਿਹੜਾ ਉਹ ਸ਼ੇਅਰ ਕਰਦੇ ਹਾਂ, ਕਿਉਂਕਿ ਸਾਡੇ ਕੋਲ ਇਹ ਇਨਫੋਰਮੇਸ਼ਨ ਸੀ, ਸੀਕਰੇਟ ਇਨਫੋਰਮੇਸ਼ਨ 'ਤੇ ਇਹ ਨਾਕਾ ਲਗਾ ਕੇ ਅਸੀਂ ਇਹਨਾਂ ਨੂੰ ਰੋਕਿਆ ਅਤੇ ਸਾਰੀ ਰਿਕਵਰੀ ਹੋਈ ਅਤੇ ਫਰਦਰ ਇੰਟਰੋਗੇਸ਼ਨ ਚੱਲ ਰਹੀ ਹੈ। ਜਿਹੜੀ ਤੁਸੀਂ ਡਰੱਗ ਮਨੀ ਦੀ ਗੱਲ ਕਰ ਰਹੇ ਹੋ, ਸਾਨੂੰ ਇਹ ਵੀ ਹੈ ਕਿਉਂਕਿ ਵੱਖੋ ਵੱਖਰੇ ਕੇਸਿਸ ਦੇ ਵਿੱਚ ਜਿਹੜੀ ਹੈ ਇਹ ਡਰੱਗ ਮਨੀ ਜਿਹੜੀ ਹੈ ਵੱਡੇ ਅਮਾਊਂਟ, ਵੱਡੇ ਪੱਧਰ 'ਤੇ ਜਿਹੜੀ ਹੈ ਇਹ ਟਰਾਂਸਪੋਰਟ ਜਾਂ ਐਕਸਚੇਂਜ ਹੋਈ ਹੈ, ਉਹ ਸਾਰੇ ਫਾਈਨੈਂਸ਼ੀਅਲ ਟਰਾਂਜੈਕਸ਼ਨਸ ਜਿਹੜੇ ਨੇ ਉਹ ਵੀ ਪ੍ਰੋਬ ਕੀਤੇ ਜਾ ਰਹੇ ਨੇ।
ਕੋਈ ਬੈਕਵਰਡ ਜਾਂ ਫਾਰਵਰਡ ਲਿੰਕ ਜਿਹੜੇ ਇਹਨਾਂ ਦੇ?
ਫਾਰਵਰਡ ਸਰ, ਫਾਰਵਰਡ ਲਿੰਕਸ, backward ਚਲੋ ਪਾਕਿਸਤਾਨ ਨਾਲ ਲਿੰਕ ਹੋ ਗਏ, ਫਾਰਵਰਡ ਲਿੰਕਸ ਜਿੱਥੇ ਖਪਾਉਂਦੇ
ਹਾਂਜੀ, ਫਾਰਵਰਡ ਲਿੰਕਸ।
ਜੀ ਬਿਲਕੁਲ ਜੀ, ਉਹ ਸਾਰਾ ਜਿਹੜਾ ਫੋਨਸ ਦੇ ਵਿੱਚ ਡਿਟੇਲਸ ਨੇ ਉਹਨਾਂ ਦੀ ਜਿਹੜੀ ਹੈ ਫੋਰੈਂਸਿਕ ਜਿਹੜੀ ਹੈ ਜਾਂਚ ਕਰਵਾਈ ਜਾ ਰਹੀ ਹੈ।
ਸੀਗੇ?
ਨੰਬਰ ਕੁਝ ਇਹਨਾਂ ਨੇ ਡਿਲੀਟ ਵੀ ਕੀਤੇ ਹੈ, ਕੁਝ ਪਾਕਿਸਤਾਨੀ ਨੰਬਰਸ ਮਿਲੇ ਨੇ, ਫੋਟੋਗ੍ਰਾਫਸ ਮਿਲੀ ਨੇ, ਸੈਂਸਿਟਿਵ ਇਨਫੋਰਮੇਸ਼ਨ ਹੈ, ਉਹ ਸਾਰਿਆਂ ਦੀ ਬੜੀ ਬਰੀਕੀ ਦੇ ਨਾਲ ਜਿਹੜੀ ਹੈ ਫੋਰੈਂਸਿਕ ਜਾਂਚ ਜਿਹੜੀ ਹੈ ਕਰਵਾਈ ਜਾ ਰਹੀ ਹੈ।
ਸਰ, ਆਰਮੀ ਪਰਸਨ ਨੇ ਬਾਰਡਰ ਦੇ ਉੱਤੇ ਸਿਕਿਉਰਿਟੀ ਨੂੰ ਲੈ ਕੇ ਵੀ ਕੋਈ ਸ਼ੇਅਰ ਕੀਤੀ ਗਈ ਇਹਨਾਂ ਨੇ ਪਾਕਿਸਤਾਨ ਦੇ ਨਾਲ?
ਦੇਖੋ ਜੀ, ਮੈਂ ਸਿਰਫ ਤੇ ਸਿਰਫ ਅਜੇ ਇਹੀ ਡਿਸਕਲੋਜ਼ ਕਰ ਰਿਹਾ ਕਿ ਜਿਹੜੀ ਇਨਫੋਰਮੇਸ਼ਨ ਹੈ ਉਹ ਬੜੀ ਸੈਂਸਿਟਿਵ ਨੇਚਰ ਦੀ ਹੈ, ਕੁਝ ਇੰਸਟਾਲੇਸ਼ਨਸ ਦੀ, ਕੁਝ ਡਿਪਲੋਇਮੈਂਟ ਦੀ, ਇਸ ਤਰੀਕੇ ਦੀ ਕੁਝ ਇਨਫੋਰਮੇਸ਼ਨ ਜਿਹੜੀ ਹੈ ਉਹਦੀ ਫੋਟੋਗ੍ਰਾਫਸ ਮਿਲੇ ਨੇ, ਉਹ ਜਿਹੜੀ ਹੈ ਇਹਨਾਂ ਵੱਲੋਂ ਕੁਝ ਪਾਕਿਸਤਾਨੀ ਨੰਬਰਾਂ 'ਤੇ ਉਹ ਸ਼ੇਅਰ ਕੀਤੀ ਗਈ ਹੈ।
ਸਰ, ਹਾਂਜੀ।
ਇੱਕ ਦੂਸਰੇ ਕੇਸ ਦੇ ਵਿੱਚ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਥਾਣਾ ਭਿੰਡੀ ਸੈਦਾ ਵਿਖੇ ਇੱਕ 500 ਗ੍ਰਾਮ ਦੇ ਕਰੀਬਨ ਜਿਹੜੀ ਹੈ ਇੱਕ ਰਿਕਵਰੀ ਹੋਈ ਸੀ ਹੈਰੋਇਨ ਦੀ। ਉਸਦੇ ਬੈਕਵਰਡ ਲਿੰਕੇਜਸ 'ਚ ਜਾ ਕੇ ਸ਼ਮਸ਼ੇਰ ਸਿੰਘ ਉਰਫ ਸ਼ੇਰਾ, ਉਹਦੀ ਜਿਹੜੀ ਇੰਟਰੋਗੇਸ਼ਨ ਹੋਈ ਤੇ ਫਰਦਰ ਡਿਸਕਲੋਜ਼ਰ ਸਟੇਟਮੈਂਟ ਦੇ ਵਿੱਚ ਉਹਨੇ ਜੋ ਹੈ ਜੋ ਜਿੱਥੇ ਉਹਨੇ ਪੁਰਾਣੀ ਜਿਹੜੀ ਖੇਪ ਹੈ ਉਹ ਲੁਕੋਈ ਹੋਈ ਸੀ ਉਹਦੇ ਬਾਰੇ ਦੱਸਿਆ ਤੇ ਫਰਦਰ ਅੱਗੇ ਉਹਦੇ ਵਿੱਚ 2 kg ਤੇ 5 ਗ੍ਰਾਮ ਜਿਹੜੀ ਹੈਗੀ ਹੈ ਹੈਰੋਇਨ ਦੀ ਰਿਕਵਰੀ ਹੋਈ ਹੈ। ਸੋ ਇਸ ਪੂਰੇ ਕੇਸ ਦੇ ਵਿੱਚ ਹੁਣ ਤੱਕ 2 kg 5 gram ਜਿਹੜੀ ਹੈ ਹੈਰੋਇਨ ਦੀ ਰਿਕਵਰੀ ਹੋ ਚੁੱਕੀ ਹੈ ਤੇ ਇਨਵੈਸਟੀਗੇਸ਼ਨ ਚੱਲ ਰਹੀ ਹੈ। ਫਰਦਰ ਜਿਹੜੇ ਹੈਗੇ ਆ ਬੈਕਵਰਡ ਤੇ ਫਾਰਵਰਡ ਲਿੰਕੇਜਸ ਜਿਹੜੇ ਹੈ ਹੋਰ ਡੀਪਲੀ ਜਿਹੜੇ ਆ ਉਹ ਪ੍ਰੋਬ ਕੀਤੇ ਜਾ ਰਹੇ ਨੇ। ਸੋ ਪੁਲਿਸ ਵੱਲੋਂ ਇਹ ਜਿਹੜੇ ਵੱਖੋ ਵੱਖਰੇ ਕੇਸਸ ਦੇ ਵਿੱਚ ਜਿਹੜਾ ਹੈ ਡਰੱਗਸ ਦੀ ਜਿਹੜੀ ਖੇਪਾਂ ਹੈ, ਉਹਨੂੰ ਰਿਕਵਰੀ, ਉਹਨਾਂ ਨੂੰ ਫੜਨ ਦਾ ਜਿਹੜਾ ਸਿਲਸਿਲਾ ਇਸੇ ਤਰੀਕੇ ਨਾਲ ਜਾਰੀ ਹੈ। ਤੀਸਰੇ ਕੇਸ 'ਚ ਵੀ ਥਾਣਾ ਰਾਜਾ ਸਾਂਸੀ ਵੱਲੋਂ ਜਿਹੜਾ ਹੈ ਲਵਪ੍ਰੀਤ ਸਿੰਘ ਉਰਫ ਲਵ ਤੇ ਜੋਬਨਪ੍ਰੀਤ ਸਿੰਘ ਉਰਫ ਜੋਬਨ ਜਿਹੜਾ ਹੈ, ਜੋ ਕਿ ਬਲਸਰਾਂ ਦੇ ਨੇ, ਇਹਨਾਂ ਦਾ ਥਾਣਾ ਜਿਹੜਾ ਹੈ, ਰਿਹਾਇਸ਼ੀ ਥਾਣਾ ਹੈ, ਉਹ ਬਿਆਸ ਹੈ। ਉਹਨਾਂ ਕੋਲੋਂ ਵੀ 1 kg ਦੇ ਕਰੀਬਨ ਜਿਹੜੀ ਹੈ ਹੈਰੋਇਨ ਦੀ ਰਿਕਵਰੀ ਹੋਈ ਹੈ। ਸੋ ਇਸ ਤਰੀਕੇ ਦੇ ਨਾਲ ਜਿਹੜਾ ਹੈ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਤਿੰਨ ਵੱਖੋ ਵੱਖਰੇ ਕੇਸਸ ਦੇ ਵਿੱਚ 9 ਅਕਿਊਜ਼ਡ ਦੀ ਗ੍ਰਿਫਤਾਰੀ ਹੋਈ ਹੈ, ਜਿਹਦੇ ਵਿੱਚ ਕੰਬਾਈਨਡ 4 ਕਿਲੋ 5 ਗ੍ਰਾਮ ਜਿਹੜੀ ਹੈ ਹੈਰੋਇਨ ਦੀ ਰਿਕਵਰੀ ਹੋਈ ਹੈ, 10 ਲੱਖ ਰੁਪਏ ਡਰੱਗ ਮਨੀ ਦੀ ਰਿਕਵਰੀ ਹੋਈ ਹੈ, ਇੱਕ 30 ਬੋਰ ਦਾ ਪਿਸਟਲ ਜਿਹੜਾ ਹੈ ਸਮੇਤ ਮੈਗਜ਼ੀਨ ਤੇ ਨੋਟ ਗਿਣਨ ਵਾਲੀ ਮਸ਼ੀਨ, ਇੱਕ ਵਰਨਾ ਗੱਡੀ ਤੇ ਦੋ ਮੋਟਰਸਾਈਕਲ ਜਿਹੜੇ ਹੈ ਉਹ ਕਸਟਡੀ 'ਚ ਲਏ ਗਏ ਨੇ।
ਸਰ, ਜਿਹੜਾ ਰਾਜਾ ਸਾਂਸੀ ਵਾਲਾ ਕੇਸ ਤੁਸੀਂ ਦੱਸ ਰਹੇ ਹੋ, ਇਹਦੀ ਥੋੜ੍ਹੀ ਬਾਰੀ ਡਿਟੇਲ ਦੇ ਦਿਓ ਬੰਨੇ ਵੀ ਕੀ ਹੈ, ਇਹਦੀ ਬੈਕਗ੍ਰਾਉਂਡ ਕੀ ਹੈ ਜੀ?
ਦੇਖੋ ਜੀ, ਜਿਹੜਾ ਲਵਪ੍ਰੀਤ ਸਿੰਘ ਉਰਫ ਲਵ ਹੈ ਤੇ ਜੋਬਨਪ੍ਰੀਤ ਜਿਹੜੇ ਹੈਗੇ ਆ, ਕਾਫੀ ਸਮੇਂ ਤੋਂ ਜਿਹੜੀ ਪ੍ਰੀਲਿਮਿਨਰੀ ਸਾਡੀ ਇਨਵੈਸਟੀਗੇਸ਼ਨ ਹੋਈ ਹੈ, ਉਹਦੇ 'ਚ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਇਸ ਤਰੀਕੇ ਦੀ ਡਰੱਗ ਸਮਗਲਿੰਗ ਦੀ ਜਿਹੜੀ ਐਕਟੀਵਿਟੀ ਹੈ, ਉਹਦੇ 'ਚ ਇਨਵੋਲਵ ਰਹੇ ਨੇ। ਤੇ ਇਸੇ ਦੇ ਤਹਿਤ ਹੀ ਜਿਹੜੀ ਹੈਗੀ ਹੈ ਸੀਕ੍ਰੇਟ ਇਨਫੋਰਮੇਸ਼ਨ, ਕਿਉਂਕਿ ਅੰਮ੍ਰਿਤਸਰ ਦਿਹਾਤੀ ਪੁਲਿਸ ਦੇ ਕਾਫੀ ਆਪਰੇਸ਼ਨਸ ਚੱਲ ਵੀ ਰਹੇ ਨੇ, ਉਹਨਾਂ ਆਪਰੇਸ਼ਨਸ ਦੇ ਤਹਿਤ ਹੀ ਜਿਹੜੀ ਹੈ ਇਹ ਸਕਸੈਸਫੁਲ ਜਿਹੜੀ ਰਿਕਵਰੀ ਹੋਈ ਹੈ। ਇਹਨਾਂ ਦੇ ਜਿਹੜੇ ਫਾਰਵਰਡ ਬੈਕਵਰਡ ਲਿੰਕੇਜਸ ਹੈਗੇ ਆ, ਉਹਨਾਂ ਨੂੰ ਜਿਹੜਾ ਹੈ ਖੰਗਾਲਿਆ ਜਾ ਰਿਹਾ ਤੇ ਇਹਨਾਂ ਦੇ ਜਿਹੜਾ ਅੱਗੇ ਫਰਦਰ ਜੋ ਵੀ ਐਸੋਸੀਏਟਸ ਨੇ, ਨੈਟਵਰਕ ਹੈਗਾ, ਉਹਦੀ ਆਈਡੈਂਟੀਫਿਕੇਸ਼ਨ ਉਹ ਕੀਤੀ ਜਾ ਰਹੀ ਹੈ।
ਸਰ, ਏਜ ਕਿੰਨੀ ਹੈ ਇਹਦੀ ਦੋਨਾਂ ਦੀ?
ਇਹ ਹੌਲੀ ਉਮਰ ਦੇ ਹੀ ਨੇ ਜੀ, 20s ਦੇ ਵਿੱਚ ਨੇ ਜੀ। ਜੀ।
20 ਤੋਂ ਉੱਪਰ ਹੈ ਕਿ ਥੱਲੇ?
20s ਦੇ ਵਿੱਚ ਮਤਲਬ ਤੁਸੀਂ ਕਹਿ ਸਕਦੇ ਹੋ ਜੀ। ਹਾਂਜੀ।
20 ਤੋਂ ਕਹਿ ਸਕਦੇ। ਤੇ ਪੜ੍ਹੇ ਲਿਖੇ ਕਿੰਨੇ ਕੁ ਨੇ?
ਬੇਸਿਕਲੀ ਜ਼ਿਆਦਾ ਨਹੀਂ ਹੈ। ਬੇਸਿਕਲੀ ਜਿਵੇਂ ਪਹਿਲਾਂ ਵੀ ਤੁਹਾਡੇ ਨਾਲ ਸ਼ੇਅਰ ਕੀਤਾ ਗਿਆ ਕਿ ਥੋੜ੍ਹੇ ਪੈਸਿਆਂ ਦੇ ਅਲਿਊਰਮੈਂਟ ਦੇ ਵਿੱਚ ਜਿਹੜਾ ਹੈ ਇਹ ਉੱਧਰੋਂ ਪਾਕਿਸਤਾਨੀ ਨੰਬਰਸ ਇਹ ਕਿਸੇ ਨਾ ਕਿਤੇ ਨਾ ਕਿਸੇ ਤਰੀਕੇ ਨਾਲ ਇਹ ਆਪਣੇ ਕੋਲੋਂ ਲੈ ਲੈਂਦੇ ਆ, ਅਵੇਲੇਬਲ ਹੋ ਜਾਂਦੇ ਆ। ਉਹਨਾਂ ਦੇ ਥਰੂ ਇਹ ਪਾਕਿਸਤਾਨੀ ਸਮਗਲਰਸ ਦੇ ਨਾਲ ਜਿਹੜਾ ਹੈ ਰਾਬਤਾ ਰੱਖਦੇ ਨੇ। ਉਸ ਤੋਂ ਬਾਅਦ ਜਦੋਂ ਇਹਨਾਂ ਦਾ ਟਰਸਟ ਬਿਲਡ ਹੋ ਜਾਂਦਾ ਹੈ, ਇਹ ਜਿਹੜਾ ਹੈ ਸਮਗਲਿੰਗ ਦੀ ਖੇਪਾਂ ਜਿਹੜੀਆਂ ਹੈ ਬਾਈ ਡਰੋਨ ਜਿਹੜੀ ਉਹ ਮੰਗਾਉਂਦੇ ਨੇ।
ਸਰ, ਕਿਸ ਭਾਅ ਵਿੱਚ ਇਹ ਚੱਕੀ ਜਾਂਦੀ ਕਿਲੋ ਦੇ ਹਿਸਾਬ ਨਾਲ ਜਾਂ ਅੱਗੇ ਕਿਸ ਭਾਅ ਵਿੱਚ ਕਦੀ ਕੁਝ ਇਹਦੇ ਬਾਰੇ ਕੋਈ ਪਤਾ ਹੈ ਕੁਝ?
ਕਮਰਸ਼ੀਅਲ ਕੁਆਂਟੀਟੀ ਹੈ ਸਰ ਇਹ, ਕਿਤੇ ਨਾ ਕਿਤੇ ਤੇ ਡਿਲੀਵਰ ਕਰਨੀ ਹੈ।
ਵੀ ਇੰਨੀ ਹੈਰੋਇਨ ਆ ਰਹੀ ਹੈ ਬਾਰਡਰ ਪਾਰ ਤੋਂ, ਵੀ ਬਹੁਤ ਜ਼ਿਆਦਾ ਪੈਸਾ ਹੋਏਗਾ ਜਿਹੜਾ ਇਨਵੋਲਵਮੈਂਟ ਜਿਹੜੀ ਵਿਕੀ ਲਈ ਜਾਂਦੀ।
ਬਿਲਕੁਲ ਜੀ, ਬਿਲਕੁਲ ਜੀ। ਇਹ ਜਿਹੜੀ ਇਕੋਨਮੀ ਆਫ ਡਰੱਗ ਹੈ, ਇਹਦਾ ਇੱਕ ਵੱਖਰੀ ਇੱਕ ਸਫੀਅਰ ਹੈ, ਕਿਉਂਕਿ ਖੇਪ ਆਉਂਦੀ ਹੈ ਵੱਖੋ ਵੱਖਰੀ ਜਗ੍ਹਾ 'ਤੇ ਜਿੱਥੇ ਉਹ ਡਰੋਪ ਹੁੰਦੀ ਹੈ।
ਜੀ।
ਉਸ ਤੋਂ ਬਾਅਦ ਉਹਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੱਕ ਪਹਿਲਾਂ ਉਹਨੂੰ ਰਿਟਰੀਵ ਕਰਨਾ, ਫਿਰ ਫਰਦਰ ਉਹਨੂੰ ਜਿਹੜਾ ਹੈ ਇੱਕ ਪੁਆਇੰਟ ਤੱਕ ਲੈ ਕੇ ਜਾਣਾ। ਵੱਖੋ ਵੱਖਰੇ ਜਿਹੜੇ ਹੈ ਇਹਨਾਂ ਦੇ ਕੋਰੀਅਰਸ ਜਿਹੜੇ ਹੈਗੇ ਆ, ਉਹ ਨੈਟਵਰਕ ਦਾ ਪਾਰਟ ਨੇ। ਜਿਵੇਂ ਇਹਨਾਂ ਨੂੰ ਫੜਿਆ ਗਿਆ, ਇਸੇ ਤਰੀਕੇ ਨਾਲ ਅਸੀਂ ਇਹਨਾਂ ਦਾ ਜਿਹੜਾ ਫਰਦਰ ਕੋਰੀਅਰਸ ਤੇ ਫਰਦਰ ਜਿਹੜੇ ਡਰੋਪਿੰਗ, ਜਿਹੜੇ ਰਿਟਰੀਵਲ ਪੁਆਇੰਟ ਸੀਗੇ ਜਾਂ ਰੱਖਣੇ ਸੀ, ਫਾਈਨਲ ਡਿਲੀਵਰੀ ਕਿੱਥੇ ਕਰਨੀ ਸੀ, ਉਹ ਸਾਰੀ ਜਿਹੜੀ ਚੀਜ਼ਾਂ ਹੈਗੀ ਨੈਟਵਰਕਸ ਅਸੀਂ ਆਈਡੈਂਟੀਫਾਈ ਕਰ ਰਹੇ ਹਾਂ।
ਸਰ, ਮੈਂ ਗੱਲ ਕਰ ਰਿਹਾ ਵੀ ਪਾਕਿਸਤਾਨ ਸਮਗਲਰਾਂ ਤੋਂ ਇਹਨਾਂ ਨੂੰ ਕੀ ਭਾਅ ਮਿਲ ਰਹੀ ਹੈ ਇਹ ਚੀਜ਼ ਜਿਹੜੀ ਹੈ?
ਦੇਖੋ ਜੀ, ਇਹ ਚੀਜ਼ ਜਿਹੜੀ ਹੈਗੀ ਆ ਅਜੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਤੇ ਫਰਦਰ ਜਿਹੜਾ ਹੈ ਕਿਉਂਕਿ ਇਹ ਸਾਰੇ ਫਾਈਨੈਂਸ਼ੀਅਲ ਚੈਨਲਸ ਜਿਹੜੇ ਹਵਾਲੇ ਦੇ ਨੇ, ਜਿਨ੍ਹਾਂ ਦੇ ਥਰੂ ਜਿਹੜੀ ਹੈ ਇਹਨਾਂ ਦੀ ਪੇਮੈਂਟਸ ਵਗੈਰਾ ਹੁੰਦੀਆਂ ਨੇ, ਅਸੀਂ ਉਹਨੂੰ ਸਾਰਾ ਐਗਜ਼ਾਮਿਨ ਕਰ ਰਹੇ ਹਾਂ। ਇਹਦੇ ਵਾਸਤੇ ਇਹਨਾਂ ਦੇ ਫੋਨਸ ਤੇ ਹੋਰ ਕਾਲ ਡਿਟੇਲਸ ਵਗੈਰਾ, ਉਹਨਾਂ ਦੀ ਵੀ ਜਿਹੜੀ ਇਨਵੈਸਟੀਗੇਸ਼ਨ ਹੋ ਰਹੀ ਹੈ।
ਸਰ, ਫਿਰ ਉਹ ਗੱਲ ਆਉਂਦੀ ਇਹਦੇ ਵਿੱਚ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਜਿਹੜਾ ਨਾ ਉਹ ਬਹੁਤ ਕੰਮ ਕਰ ਰਿਹਾ, ਕਿਉਂਕਿ ਕੁਝ ਐਸੀਆਂ ਸਾਈਟਸ ਹੈਗੀਆਂ ਜਿੱਥੋਂ ਕਾਲਸ ਕਰਕੇ ਉੱਥੋਂ ਕੰਸਾਈਨਮੈਂਟ ਮੰਗਾਈ ਜਾ ਰਹੀ ਹੈ। ਹਾਲੇ ਤੱਕ ਉਹ ਜਿਹੜਾ ਸਾਈਬਰ ਸੈੱਲ ਹੈ, ਉਹਦੇ ਕੋਲੋਂ ਇਹ ਚੀਜ਼ਾਂ ਟਰੇਸ ਨਹੀਂ ਹੋ ਪਾ ਰਹੀਆਂ।
ਦੇਖੋ ਜੀ, ਦੇਖੋ, ਇਹਦੇ ਵਿੱਚ ਕਾਫੀ ਚੀਜ਼ਾਂ ਨੇ। ਜਿੱਥੇ ਤੱਕ ਗੱਲ ਹੈ ਸੋਸ਼ਲ ਮੀਡੀਆ ਦੀ, ਨੋ ਡਾਊਟ ਸੋਸ਼ਲ ਮੀਡੀਆ ਦਾ ਇੱਕ ਆਪਣਾ ਚੈਲੰਜ ਹੈ। ਇਸ ਤੋਂ ਇਲਾਵਾ ਇਹ ਜਿਹੜੇ ਅਕਿਊਜ਼ਡ ਨੇ, ਕ੍ਰਿਮੀਨਲਸ ਨੇ, ਇਹ ਕਿਤੇ ਨਾ ਕਿਤੇ ਡਾਰਕ ਵੈਬ ਜਿਹੜਾ ਹੈ ਉਹਦਾ ਵੀ ਇਸਤੇਮਾਲ ਕਰ ਰਹੇ ਨੇ, ਤੇ ਕਿਉਂਕਿ ਡਾਰਕ ਵੈਬ ਦੇ ਵਿੱਚ ਕਈ ਚੀਜ਼ਾਂ ਦੀ ਜਿਹੜੀ ਹੈ ਅਕਾਊਂਟੇਬਿਲਟੀ ਜਿਹੜੀ ਆ ਉਹ ਨਹੀਂ ਹੁੰਦੀ। ਸੋ ਉਸ ਤਰੀਕੇ ਦੇ ਤਹਿਤ ਨੰਬਰ ਪ੍ਰੋਕਿਉਰ ਕਰ ਲੈਣਾ, ਉਸ ਤੋਂ ਬਾਅਦ ਇੱਕ ਕਮਿਊਨੀਕੇਸ਼ਨ ਚੈਨਲ ਜਿਹੜਾ ਐਸਟੈਬਲਿਸ਼ ਕਰ ਲੈਣਾ ਸਮਗਲਰਸ ਦੇ ਨਾਲ, ਫਿਰ ਟਰਸਟ ਬਿਲਡਿੰਗ ਹੁੰਦੀ ਹੈ। ਟਰਸਟ ਬਿਲਡਿੰਗ ਤੋਂ ਬਾਅਦ ਛੋਟੀ ਖੇਪਾਂ ਆਉਂਦੀਆਂ ਨੇ, ਜਦੋਂ ਸਕਸੈਸਫੁਲ ਉਹਦੀ ਡਿਲੀਵਰੀ ਹੋ ਜਾਂਦੀ ਹੈ, ਉਸ ਤੋਂ ਬਾਅਦ ਇਹ ਵੱਡੀਆਂ ਖੇਪਾਂ ਨੂੰ ਮੰਗਵਾਉਣ ਦਾ ਜਿਹੜਾ ਹੈ ਉਹ ਕਰਦੇ ਨੇ। ਇਸ ਦੇ ਵਿੱਚ ਕਿਉਂਕਿ ਫਾਈਨੈਂਸ਼ੀਅਲ ਟ੍ਰਾਂਜੈਕਸ਼ਨਸ ਇੱਕ ਬਹੁਤ ਵੱਡਾ ਰੋਲ ਅਦਾ ਕਰਦੇ ਨੇ, ਉਹ ਥਰੂ ਡਿਫਰੈਂਟ ਜਿਹੜਾ ਹੈ ਕੰਟਰੀਜ਼ ਤੇ ਡਿਫਰੈਂਟ ਪਰਸਨਸ ਤੇ ਡਿਫਰੈਂਟ ਜਿਹੜੇ ਚੈਨਲਸ ਨੇ ਪੇਮੈਂਟ ਦੇ, ਉਹਨਾਂ ਦੇ ਥਰੂ ਇਹ ਸਾਰਾ ਚੈਨਲ ਜਿਹੜਾ ਹੈ ਨੈਟਵਰਕ ਚੱਲਦਾ ਹੈ।
ਸਰ, ਸਾਰੀ ਸਾਰੀ ਜਿਹੜੀ ਜੜ੍ਹ ਹੈ ਇਹ ਡਰੋਨ ਆ, ਕਿਉਂਕਿ ਅੱਗੇ ਪਾਈਪਾਂ ਰਾਹੀਂ ਆਉਂਦੀ ਹੁੰਦੀ ਸੀ ਜਾਂ ਰਿਵਰ ਥਾਣੀ ਆਉਂਦੀ ਹੁੰਦੀ ਸੀ, ਹੁਣ ਇਹ ਡਰੋਨ ਥਾਣੀ ਆ ਰਹੀ ਹੈ। ਤੇ ਐਂਟੀ ਡਰੋਨ ਸਿਸਟਮ ਕਦੋਂ ਤੱਕ ਸਰ ਹੋ ਜਾਏਗਾ ਜਿਹੜਾ ਕਿ ਜਿਸ ਤੋਂ ਬਾਅਦ ਇਹ ਡਰੋਨ ਆਣੇ ਬੰਦ ਹੋਣਗੇ?
ਦੇਖੋ, ਜਿਵੇਂ ਤੁਹਾਨੂੰ ਵੀ ਪਤਾ ਹੈ ਕਿ ਐਂਟੀ ਡਰੋਨ ਸਿਸਟਮ ਜਿਹੜਾ ਹੈ ਆਰਮੀ ਵੱਲੋਂ ਲਗਾਇਆ ਗਿਆ ਤੇ ਕਿਉਂਕਿ ਬਹੁਤ ਹੀ ਕੋਸਟਲੀ ਹੈ ਤੇ ਅਜੇ ਇਹ ਅਰਲੀ ਟੈਸਟਿੰਗ ਸਟੇਜ 'ਚ ਹੈ।
ਜੀ।
ਆਫਟਰ ਟੈਸਟਿੰਗ ਜਿਹੜਾ ਹੈ, ਜਦੋਂ ਇਸ ਦੇ ਰਿਜ਼ਲਟ ਤੇ ਇਹਨਾਂ ਨੂੰ ਡੇਟਾ ਨੂੰ ਜਿਹੜਾ ਐਨਾਲਾਈਜ਼ ਕਰਕੇ ਫਰਦਰ ਜਿਹੜਾ ਆਰਮੀ, ਜਿੱਥੋਂ ਤੱਕ ਮੈਨੂੰ ਬਰੀਫਿੰਗ ਹੋਈ ਹੈ, ਆਰਮੀ ਵੱਲੋਂ ਫਰਦਰ ਜਿਹੜੇ ਇਹਨਾਂ ਦੇ ਹੋਰ ਸਿਸਟਮ ਜਿਹੜਾ ਲਗਾਉਣ ਦੇ ਜਿਹੜੇ ਆ ਆਰਡਰ ਹੋ ਚੁੱਕੇ ਨੇ।
ਜੀ।
ਇਸੇ ਤਰੀਕੇ ਨਾਲ ਕਿਉਂਕਿ BSF first line of defence 'ਚ ਹੈ, ਉਹਨਾਂ ਵੱਲੋਂ ਵੀ ਜਿਹੜਾ ਹੈ ਪ੍ਰੋਪਰਲੀ ਮੁਸਤੈਦੀ ਨਾਲ ਚੀਜ਼ ਦੇਖੀ ਜਾਂਦੀ ਹੈ, ਕਿਉਂਕਿ ਡਰੋਨ ਜਿਹੜਾ ਹੈ ਇਸ ਦੇ ਆਪਣੇ ਚੈਲੰਜ ਨੇ, ਪਰ ਕਿਉਂਕਿ ਫਸਟ ਲਾਈਨ ਆਫ ਡਿਫੈਂਸ ਤੇ ਸੈਕੰਡ ਲਾਈਨ ਆਫ ਡਿਫੈਂਸ 'ਚ ਪੰਜਾਬ ਪੁਲਿਸ ਹੈ, ਅਸੀਂ ਇਨ ਟੈਂਡਮ ਕੰਮ ਕਰ ਰਹੇ ਹਾਂ, ਜਿੱਥੇ ਅਸੀਂ ਆਪਣਾ ਸੋਰਸ ਨੈਟਵਰਕ ਤੇ ਇਨਫੋਰਮੇਸ਼ਨ ਨੈਟਵਰਕ ਜਿੰਨਾ ਹੈ ਵਧਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਉਸ ਤੋਂ ਇਲਾਵਾ ਜਿੰਨੀ ਵੀ ਇਨਫੋਰਮੇਸ਼ਨ, ਚਾਹੇ ਉਹ BSF ਦੀ ਹੈ, ਚਾਹੇ ਪੰਜਾਬ ਪੁਲਿਸ ਦੀ ਹੈ, ਸਾਡੀ ਇਹ ਕੋਸ਼ਿਸ਼ ਹੁੰਦੀ ਹੈ ਕਿ ਉਹਨੂੰ ਸ਼ੇਅਰ ਕੀਤਾ ਜਾਵੇ ਤੇ ਕੋਆਰਡੀਨੇਟਡ ਜਿਹੜਾ ਐਫਰਟ ਕਰਕੇ ਜਿਹੜਾ ਐਕਸ਼ਨ ਲਿਆ ਜਾਵੇ।
ਸਰ।